ਸਤਿ ਸ਼੍ਰੀ ਅਕਾਲ ਜੀ। ਮੈਂ ਜਸਵਿੰਦਰ ਸਿੰਘ ਬਰਾੜ ਤੇ ਤੁਸੀਂ ਦੇਖ ਰਹੇ ਹੋ Rutba TV. ਕਰਨਲ ਪੁਸ਼ਪਿੰਦਰ ਸਿੰਘ ਬਾਠ, ਉਹਨਾਂ ਦਾ ਕੁੱਟਮਾਰ ਦਾ ਮਾਮਲਾ ਉਹ ਪੰਜਾਬ ਤੱਕ ਸੀਮਤ ਨਹੀਂ ਰਿਹਾ, ਉਹ ਦੇਸ਼ ਤੱਕ ਸੀਮਤ ਨਹੀਂ ਰਿਹਾ, ਉਹ ਦੁਨੀਆ ਦੇ ਵਿੱਚ ਫੈਲ ਗਈ ਉਹ ਗੱਲ। ਕਰਨਲ ਬਾਠ ਦਾ ਜਿਹੜਾ ਪਰਿਵਾਰ ਹੈ, ਜਿਹੜੇ ਪਰਿਵਾਰਕ ਮੈਂਬਰ ਹੈ ਜਾਂ ਰਿਸ਼ਤੇਦਾਰ ਹੈ ਜਾਂ ਨਜ਼ਦੀਕੀ ਹੈ, ਇੱਥੋਂ ਤੱਕ ਗੱਲ ਹੋ ਗਈ ਕਿ ਕੱਲ ਉਹਨਾਂ ਨੂੰ ਜਦੋਂ ਇਹ ਲੱਗਿਆ ਕਿ ਪਟਿਆਲਾ ਦੇ ਮਾਣਯੋਗ ਐਸਐਸਪੀ ਸਰਦਾਰ ਨਾਨਕ ਸਿੰਘ ਆਪਣੇ ਪੁਲਿਸ ਮੁਲਾਜ਼ਮਾਂ ਦਾ, ਆਪਣੇ ਅਫਸਰਾਂ ਦਾ ਬਚਾਅ ਕਰਦੇ ਨਜ਼ਰ ਆ ਰਹੇ ਹੈ, ਉਹ ਇਸ ਮਾਮਲੇ ਨੂੰ ਮੋਲਡ ਕਰਦੇ ਨਜ਼ਰ ਆ ਰਹੇ ਹੈ, ਉਹ ਕਰਨਲ ਬਾਠ ਦੇ ਨਾਲ ਇਨਸਾਫ ਨਹੀਂ ਕਰਨਾ ਚਾਹੁੰਦੇ। ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਜਿਹੜੀ ਢਿੱਲੀ ਕਾਰਗੁਜ਼ਾਰੀ ਹੈ, ਉਹਦੇ ਤੇ ਵੀ ਉਂਗਲਾਂ ਉੱਠਣੀਆਂ ਸ਼ੁਰੂ ਹੋ ਗਈਆਂ ਕਿ ਆਖਰ ਇੱਕ ਐਸਐਸਪੀ ਰੈਂਕ ਦੇ ਨਾਲੋਂ ਉੱਚਾ ਰੈਂਕ ਹੁੰਦਾ ਹੈ ਫੌਜ ਦੇ ਕਰਨਲ ਦਾ। ਜੇ ਦੇਸ਼ ਦੀ ਰਾਖੀ ਕਰਨ ਵਾਲੇ ਸੇਫ ਨਹੀਂ, ਸੁਰੱਖਿਅਤ ਨਹੀਂ, ਤਾਂ ਫਿਰ ਸੁਰੱਖਿਅਤ ਕੌਣ ਹੈ? ਆਮ ਬੰਦੇ ਦੇ ਨਾਲ ਇਹੋ ਜਿਹੇ ਮੁੱਠੀ ਭਰ ਜਿਹੜੇ ਉਹ ਦਿਮਾਗ ਖਰਾਬ ਵਾਲੇ ਪੁਲਸੀਏ ਹੈ, ਸਾਰੀ ਪੁਲਿਸ ਨੂੰ ਜਿਹੜੇ ਕਲੰਕਿਤ ਕਰਦੇ ਹੈ, ਇਹੋ ਜਿਹੇ ਪੁਲਸੀਏ ਆਮ ਲੋਕਾਂ ਨਾਲ ਕੀ ਵਿਹਾਰ ਕਰ ਸਕਦੇ ਹੈ, ਜਿੱਥੇ ਇੱਕ ਦੇਸ਼ ਦੀ ਰਾਖੀ ਕਰਨ ਵਾਲਾ ਇੱਕ ਫੌਜ ਦਾ ਕਰਨਲ ਤੇ ਉਹਦਾ ਪਰਿਵਾਰ ਜਿੱਥੇ ਸੁਰੱਖਿਅਤ ਨਹੀਂ। ਹੁਣ ਕੱਲ ਬੀਤੀ ਸ਼ਾਮ ਜਿਹੜਾ ਪਰਿਵਾਰ ਹੈ, ਪਰਿਵਾਰਕ ਮੈਂਬਰ ਹੈ, ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਪਤਨੀ ਹੈ, ਉਹ ਚੰਡੀਗੜ੍ਹ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਪਹੁੰਚ ਗਏ ਹੈ। ਮੀਡੀਆ ਦੇ ਵਿੱਚ ਉਹਨਾਂ ਨੇ ਆਪਣੇ ਬਿਆਨ ਇੱਕ ਵਾਰ ਫੇਰ ਦਰਜ ਕਰਵਾਏ ਹੈ। ਕਰਨਲ ਸਾਹਿਬ ਦੇ ਕੁਝ ਨਾਲ ਰਿਸ਼ਤੇਦਾਰਾਂ, ਨਜ਼ਦੀਕੀਆਂ ਨੇ ਇੱਥੋਂ ਤੱਕ ਕਹਿਤਾ ਕਿ ਇੱਕ ਵਾਰੀ ਫੇਰ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦਾ ਸਮਾਂ ਜਿਹੜਾ ਉਹ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਉਹ ਸਮਾਂ ਯਾਦ ਕਰਵਾ ਰਹੀ ਹੈ। ਪੁਲਿਸ ਨੂੰ ਜਿਹੜਾ ਉਹ ਬੇਲਗਾਮ ਕਰ ਦਿੱਤਾ ਗਿਆ, ਇੱਥੋਂ ਤੱਕ ਸ਼ਬਦ ਵਰਤੇ ਜਾ ਰਹੇ ਹੈ। ਇੱਥੋਂ ਤੱਕ ਗੱਲ ਪਹੁੰਚ ਜੇ ਤੇ ਮਾਮਲੇ ਨੂੰ ਜਿਹੜਾ ਉਹ ਪੀੜਤ ਧਿਰ ਦੇ ਬਿਆਨਾਂ ਦੇ ਆਧਾਰ ਤੇ ਐਫਆਈਆਰ ਦਰਜ ਕਰਨ ਦੀ ਬਜਾਏ ਇੱਕ ਢਾਬਾ ਮਾਲਕ ਦੇ ਬਿਆਨਾਂ ਤੇ ਜਿਹੜਾ ਉਹ ਐਫਆਈਆਰ ਦਰਜ ਕੀਤੀ ਜਾਵੇ, ਤਾਂ ਇੱਕ ਦੇਸ਼ ਦੀ ਰਾਖੀ ਕਰਨ ਲਈ ਇੱਕ ਜ਼ਿੰਮੇਵਾਰ ਅਫਸਰ ਕਰਨਲ ਦੀ ਪਤਨੀ ਰੋ ਰੋ ਕੇ, ਪਿੱਟ ਪਿੱਟ ਕੇ ਮੀਡੀਆ ਦੇ ਵਿੱਚ ਦੁਹਾਈਆਂ ਦੇ ਰਹੀ ਹੋਵੇ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਜੇ ਦੇਸ਼ ਦੀ ਰਾਖੀ ਕਰਨ ਵਾਲਿਆਂ ਨੂੰ, ਬਾਰਡਰਾਂ ਤੇ ਦੇਸ਼ ਦੀ ਰਾਖੀ ਕਰਨ ਵਾਲਿਆਂ ਨੂੰ, ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲਿਆਂ ਨੂੰ, ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਕਿ ਸਾਡੀ ਇਹ ਪੰਜਵੀਂ ਪੀੜ੍ਹੀ ਹੋ ਚੱਲੀ। ਕਰਨਲ ਬਾਠ ਦੀ ਪਤਨੀ ਨੇ ਕਿਹਾ ਕਿ ਸਾਡੀ ਪੰਜਵੀਂ ਪੀੜ੍ਹੀ ਹੋ ਚੱਲੀ ਦੇਸ਼ ਦੀ ਰਾਖੀ ਕਰਦਿਆਂ। ਜੇ ਉਹ ਸੁਰੱਖਿਅਤ ਨਹੀਂ, ਜੇ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਤਾਂ ਫਿਰ ਆਮ ਬੰਦਾ ਇਨਸਾਫ ਦੀ ਉਮੀਦ ਕਿਵੇਂ ਕਰ ਸਕਦਾ ਹੈ? ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਰਾਸ਼ਟਰਪਤੀ ਰਾਜ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਕਰਵਾਉਣ ਵਾਲੇ ਪਾਸੇ ਪੰਜਾਬ ਨੂੰ ਧੱਕਿਆ ਜਾ ਰਿਹਾ ਹੈ। ਸਰਕਾਰ ਤੇ ਪੂਰਾ ਦੇਸ਼ ਜਿਹੜਾ ਹੈ, ਪੰਜਾਬ ਨਹੀਂ ਪੂਰਾ ਦੇਸ਼, ਜਿੱਥੋਂ ਤੱਕ ਜਿਹੜੇ ਲੋਕ ਇਸ ਮਾਮਲੇ ਨੂੰ ਸਮਝਦੇ ਆ, ਜਿਨ੍ਹਾਂ ਨੂੰ ਹਮਦਰਦੀ ਹੈ ਕਰਨਲ ਬਾਠ ਦੇ ਪਰਿਵਾਰ ਦੇ ਨਾਲ, ਉਹ ਵੀ ਕਹਿੰਦੇ ਆ ਕਿ ਪੰਜਾਬ ਸਰਕਾਰ ਹੁਣ ਤੱਕ ਚੁੱਪ ਕਿਉਂ ਹੈ? ਉਹ ਵੀ ਕਹਿੰਦੇ ਆ ਕਿ ਐਸਐਸਪੀ ਨਾਨਕ ਸਿੰਘ, ਜਿਨ੍ਹਾਂ ਦਾ ਨਾਂ ਤਾਂ ਬਾਬੇ ਨਾਨਕ ਦੇ ਨਾਂ ਦੇ ਨਾਲ ਰਲਦਾ ਮਿਲਦਾ ਹੈ, ਫਿਰ ਉਹ ਆਪਣੇ ਉਹਨਾਂ ਗੁਨਾਹਗਾਰ ਅਫਸਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਿਉਂ ਕਰ ਰਹੇ ਹੈ? ਪੂਰੇ ਪੰਜਾਬ ਦੇ ਵਿੱਚੋਂ, ਦੇਸ਼ ਦੇ ਵਿੱਚੋਂ, ਦੁਨੀਆ ਦੇ ਵਿੱਚੋਂ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ ਕਿ ਜਿਹੜੇ ਜ਼ਿੰਮੇਵਾਰ ਉਹ ਚਾਰ ਅਫਸਰ ਹੈ ਤੇ ਨਾਲ ਉਹਨਾਂ ਦੇ ਜਿਹੜੇ ਸਿਕਿਉਰਿਟੀ ਗਾਰਡ ਹੈ, ਜਿਹਨੇ ਅੱਠ ਜਣੇ ਹੋਰ ਜਿਨ੍ਹਾਂ ਤੇ ਜਿਹੜੇ ਸਸਪੈਂਡ 12 ਕੀਤੇ ਗਏ ਹੈ, ਕਹਿੰਦੇ ਆ ਕਿ ਉਹਨਾਂ ਚਾਰਾਂ ਨੂੰ ਬਰਖਾਸਤ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਬਾਕੀ ਅੱਠ ਮੁਲਾਜ਼ਮਾਂ ਨੂੰ ਸਸਪੈਂਡ ਕਰਕੇ ਉਹਨਾਂ ਤੇ ਬਣਦੀ ਜਿਹੜੀ ਉਹ ਕਾਰਵਾਈ ਕਰਕੇ ਉਹਨਾਂ ਤੇ ਕੇਸ ਦਰਜ ਕਰਕੇ ਮੁਕੱਦਮਾ ਚੱਲਣਾ ਚਾਹੀਦਾ, ਕੇਸ ਚੱਲਣਾ ਚਾਹੀਦਾ। ਕਿਉਂ ਨਹੀਂ ਇਹ ਚੀਜ਼ਾਂ ਸਮਝੀਆਂ ਜਾ ਰਹੀਆਂ? ਕਿਉਂ ਨਹੀਂ ਸੁਣੀਆਂ ਜਾ ਰਹੀਆਂ? ਕਿਉਂ ਇੱਕ ਆਰਮੀ ਤੇ ਇੱਕ ਪੁਲਿਸ ਦਾ ਮਸਲਾ ਜਿਹੜਾ ਹੈ, ਉਹ ਆਪਸ ਦੇ ਵਿੱਚ ਕਿਉਂ ਇੱਕ ਦੂਜੇ ਨੂੰ ਸਾਹਮਣੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਜਿਵੇਂ ਕੱਲ ਦੇਖ ਰਹੇ ਸੀ ਕਿ ਕੱਲ ਫੌਜ ਦੇ ਕੁਝ ਆਲਾ ਅਫਸਰ ਜਿਹੜੇ ਹੈ, ਉਹ ਆ ਕੇ ਪਟਿਆਲਾ ਦੇ ਐਸਐਸਪੀ ਸਰਦਾਰ ਨਾਨਕ ਸਿੰਘ ਨੂੰ ਵੀ ਮਿਲੇ ਸੀ, ਮੀਟਿੰਗ ਹੋਈ ਸੀ। ਲੱਗਿਆ ਹੋਣਾ ਕਿ ਉਹਦੇ ਵਿੱਚੋਂ ਨਹੀਂ ਕੁਝ ਨਿਕਲ ਕੇ ਆਇਆ, ਇਸੇ ਕਰਕੇ ਜਿਹੜਾ ਪਰਿਵਾਰ ਨੂੰ, ਪੀੜਤ ਪਰਿਵਾਰ ਨੂੰ, ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਨੂੰ ਡੀਜੀਪੀ ਸਾਹਿਬ ਦੇ ਦਫ਼ਤਰ ਤੱਕ ਜਾਣਾ ਪਿਆ। ਸੋ ਦੇਖੋ ਪਰਿਵਾਰ ਨੇ ਮੀਡੀਆ ਦੇ ਵਿੱਚ ਕੀ ਗੱਲਬਾਤ ਕੀਤੀ ਹੈ।
ਮੈਨੂੰ ਪੁਲਿਸ ਸਟੇਸ਼ਨ ਤੇ ਇਹ ਬੰਦਿਆਂ ਨੇ ਧਮਕੀ ਦਿੱਤੀ ਹੈ, ਮੇਰੇ ਕੋਲ ਵੀਡੀਓ ਹੈ। ਐਸਪੀ ਸਾਹਿਬ ਦੇ ਬੰਦਿਆਂ ਦੇ ਸਾਹਮਣੇ, ਪੁਲਿਸ ਇੰਸਪੈਕਟਰ ਦੇ ਸਾਹਮਣੇ ਮੈਨੂੰ ਧਮਕੀ ਦੇ ਕੇ ਜਾਂਦੇ।
ਜੋ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। 13 ਤਰੀਕ ਦਾ ਹਾਦਸਾ ਹੋਵੇ, ਇੰਨੀ ਕੁੱਟਮਾਰ ਕੀਤੀ ਹੋਵੇ ਪਟਿਆਲੇ 'ਚ, ਤੇ ਹਲੇ ਤੱਕ ਸਾਡੀ ਐਫਆਈਆਰ ਨਹੀਂ ਰਜਿਸਟਰ ਹੋਈ ਹੈਗੀ। ਜਿਹੜੀ ਐਫਆਈਆਰ ਦੀ ਕਾਪੀ ਕੱਲ ਸਾਨੂੰ ਦਿੱਤੀ ਹੈ, ਉਹ ਜਿਹੜਾ ਢਾਬੇ ਦਾ ਮਾਲਕ ਹੈ ਉਹਦੇ ਵੱਲੋਂ ਐਫਆਈਆਰ ਦਰਜ ਕੀਤੀ ਗਈ ਹੈ, ਜਦਕਿ ਕੰਪਲੇਨੈਂਟ ਅਸੀਂ ਹੈ। ਐਫਆਈਆਰ ਜਿਹੜੀ ਹੋਣੀ ਚਾਹੀਦੀ ਹੈ ਸਾਡੇ ਬਿਆਨਾਂ ਤੇ ਹੋਣੀ ਚਾਹੀਦੀ ਹੈ, ਤੇ ਬਿਆਨ ਦਰਜ ਕਰਕੇ ਉਹਦੇ ਢਾਬੇ ਮਾਲਕ ਦੇ ਕੰਪਲੇਂਟ ਕਰਤੀ ਹੈਗੀ। ਸਾਡੀ ਐਫਆਈਆਰ ਦੀ ਕਾਪੀ ਨਹੀਂ ਦੇ ਰਹੇ। ਅੱਜ ਮੈਂ ਆਹੀ ADGP ਲਾਅ ਐਂਡ ਆਰਡਰ ਸਾਡੇ ਗੌਰਵ ਯਾਦਵ ਸਾਹਿਬ, ਡੀਜੀ, ਸਪੈਸ਼ਲ ਡੀਜੀ ਜਿਹੜੇ ਲਾਅ ਐਂਡ ਆਰਡਰ ਦੇ ਹੈਗੇ ਗੌਰਵ ਆਪਣੇ ਅਰਪਿਤ ਸ਼ੁਕਲਾ ਜੀ, ਉਹਨਾਂ ਨੂੰ ਵੀ ਕਹਿ ਕੇ ਆਇਆ ਮੈਂ ਕਿ ਐਟਲੀਸਟ ਸਾਡੇ ਜਸਟਿਸ ਤਾਂ ਕਰੋ, ਕਿਉਂਕਿ ਜਦੋਂ ਕੰਪਲੇਨੈਂਟ ਢਾਬੇ ਵਾਲਾ ਬਣ ਗਿਆ, ਇਨਕੁਆਇਰੀ ਸਾਡੀ 45 ਦਿਨ ਦੀ ਮਾਰ ਕਰਤੀ। ਕੱਲ ਨੂੰ ਢਾਬੇ ਵਾਲਾ ਕਹੂਗਾ ਜੀ ਇਹ ਤੇ 45 ਦਿਨ ਚ ਇਹਨਾਂ ਨੇ ਇਹਦੀ ਇਨਕੁਆਇਰੀ ਆ ਉਹ ਗੋਲਮੋਲ ਕਰ ਦੇਣੀ ਹੈ। ਜਿਹੜਾ ਢਾਬੇ ਦਾ ਮਾਲਕ ਹੈ ਉਹਨੇ ਕੋਰਟ 'ਚ ਜਾ ਕੇ ਬਿਆਨ ਦੇਣਾ ਜੀ ਮੇਰਾ ਸਮਝੌਤਾ ਹੋ ਗਿਆ। ਜਿਹਦੇ ਨਾਲ ਸਾਡੇ ਨਾਲ ਕੁੱਟਮਾਰ ਹੋਈ, ਅਸੀਂ ਤਾਂ ਹਵਾ 'ਚ ਹੋ ਗਏ। ਇਨਸਾਫ ਤਾਂ ਮਿਲਦਾ ਹੀ ਨਹੀਂ ਸਾਨੂੰ। ਜੇ ਇਨਸਾਫ ਤੁਸੀਂ ਦੇਣਾ ਹੀ ਨਹੀਂ, ਫਿਰ ਕਾਹਦੇ ਲਈ ਡਰਾਮਾ ਕੀਤਾ ਹੋਇਆ ਇਹਨਾਂ? ਤੁਸੀਂ ਲੋਕਾਂ ਨੂੰ ਉਹੀ ਕਹਿ ਦਿਓ ਅਸੀਂ ਕੁੱਟਮਾਰ ਕਰਾਂਗੇ ਇੱਥੇ। ਮੈਨੂੰ ਤਾਂ ਕਹਿੰਦੇ ਬੇਅੰਤ ਸਿੰਘ ਦੀ ਆਤਮਾ ਆਈ ਲੱਗਦੀ ਹੈ ਇਸ ਸਰਕਾਰ 'ਚ। ਜਿਵੇਂ ਪੁਰਾਣੇ ਟਾਈਮ 'ਚ ਅੱਤਵਾਦ ਦੇ ਸਮੇਂ ਇੱਥੇ ਗੈਂਗਸਟਰ ਜਾਂ ਉਦੋਂ ਅੱਤਵਾਦੀ ਕਰਦੇ ਸੀ ਨਾ, ਗੋਲੀਆਂ ਇਨਕਾਊਂਟਰ ਕਰਕੇ ਚਲੇ ਜਾਂਦੇ ਸੀ, ਪਤਾ ਵੀ ਨਹੀਂ ਸਕਦਾ ਜਵਾਨ ਮੁੰਡੇ ਕਿਹਨੂੰ ਕੌਣ ਕਿੱਥੇ ਮਾਰ ਗਿਆ। ਆ ਕਰਨਲ ਸਾਹਿਬ, ਉਹਨਾਂ ਦਾ ਬੇਟਾ ਮੇਰੇ ਸਾਂਢੂ ਸਾਹਿਬ, ਰਾਤ ਨੂੰ ਬੁਰਾ ਹਾਲ ਇਹਨਾਂ ਦਾ ਕੀਤਾ ਉੱਥੇ ਇਹਨਾਂ ਨੇ, ਪੁਲਿਸ ਵਾਲਿਆਂ ਨੇ, 12 ਦੇ 12। ਜਦੋਂ ਜੀਓਸੀ ਸਾਡੇ ਪਟਿਆਲੇ ਦੇ ਵੈਸਟਰਨ ਕਮਾਂਡ, ਉਹਨਾਂ ਨੇ ਜਨਰਲ ਬਿਸ਼ਟ ਨੇ ਇੰਟਰਵੀਨ ਕੀਤਾ, ਤਾਂ ਇਹਨਾਂ ਨੇ 12 ਬੰਦੇ ਸਸਪੈਂਡ ਕੀਤੇ ਨੇ। ਤੇ ਉਸ ਤੋਂ ਬਾਅਦ ਵੀ ਕੱਟਾ ਪਾਉਣੋਂ ਨਹੀਂ ਹਟਦੀ ਪੰਜਾਬ ਪੁਲਿਸ ਸਾਡੇ ਤੇ। ਹੁਣ ਮੈਂ ਯਾਦਵ ਸਾਹਿਬ ਨੂੰ ਮਿਲਣ ਆਇਆ ਸੀ, ਉਹਨਾਂ ਨੂੰ ਐਮਰਜੈਂਸੀ ਜਾਣਾ ਪੈ ਗਿਆ, ਲੇਕਿਨ ਅਸੀਂ ਗੱਲ ਰੱਖਾਂਗੇ ਆਪਣੀ। ਕੱਲ ਨੂੰ ਫੇਰ ਆਉਂਗਾ ਮੈਂ, ਯਾਦਵ ਸਾਹਿਬ ਨੂੰ ਮਿਲ ਕੇ ਜਾਵਾਂਗੇ, ਸਾਡੀ ਨਵੀਂ ਐਫਆਈਆਰ ਕੀਤੀ ਜਾਵੇ। ਮੈਂ ਉੱਪਰ ਵੀ ਕਿਹਾ ਸਾਨੂੰ ਇਨਸਾਫ ਚਾਹੀਦਾ। ਸਾਨੂੰ ਨਾ ਮਜਬੂਰ ਕਰੋ ਕਿ ਅਸੀਂ ਆਪਣੇ ਕਿਤੇ ਹੋਰ ਪਾਸੇ ਜਾਈਏ। ਅਸੀਂ ਸਿਰਫ ਇਨਸਾਫ ਚਾਹੁੰਦੇ ਜੋ ਸਾਡੇ ਪਰਿਵਾਰ ਨਾਲ ਹੋਇਆ ਹੈਗਾ। ਬਾਕੀ ਤੁਹਾਨੂੰ
ਜੀ, ਮੇਰੇ ਕੋਲ ਸਾਰੀ ਐਵੀਡੈਂਸ, ਮੈਂ ਐਸਐਸਪੀ ਸਾਹਿਬ ਨੂੰ ਸਾਰੇ ਐਵੀਡੈਂਸ ਦਿਖਾ ਦਿੱਤੇ ਨੇ। ਰਿਕਾਰਡਿੰਗ ਸਾਰੇ ਮੁੰਡਿਆਂ ਦੀ, 12 ਦੇ 12 ਮੁੰਡੇ ਖੜੇ ਮਾਫੀ ਮੰਗ ਰਹੇ ਨੇ, ਚਾਰ ਐਸਐਚਓ ਮੇਰੇ ਕੋਲੋਂ ਮਾਫੀ ਮੰਗ ਰਹੇ ਨੇ। ਮੈਂ ਸਾਰੀ ਰਿਕਾਰਡਿੰਗ ਐਸਐਸਪੀ ਸਾਹਿਬ ਨੂੰ ਦਿਖਾ ਦਿੱਤੀ ਹੈ। ਮੈਨੂੰ ਇਹ ਸਮਝ ਨਹੀਂ ਆ ਰਹੀ, ਐਸਐਸਪੀ ਨਾਨਕ ਸਾਹਿਬ ਹੈ ਜੇ ਕ੍ਰਿਮੀਨਲ ਹਤਿਆਰਿਆਂ ਦੀ, ਜੋ ਪੁਲਿਸ ਅਫਸਰ ਕਹਿਣ ਦੇ ਲਾਇਕ ਨਹੀਂ ਹਨ, ਉਹਨਾਂ ਦੀ ਕਿਉਂ ਮਦਦ ਕਰ ਰਹੇ ਨੇ? ਕਿਉਂ?
ਮੇਰੇ ਹਸਬੈਂਡ ਨੇ 10:30 ਵਜੇ ਸਟੇਟਮੈਂਟ ਰੈਡੀ ਕਰਕੇ ਉਹਨਾਂ ਨੇ, ਪੁਲਿਸ ਵਾਲੇ ਨੇ ਆ ਕੇ ਲੈ ਲਿੱਤੀ। FIR ਦਾ ਮਤਲਬ ਹੁੰਦਾ first person who comes and give the statement। ਰਾਤੀ 2 ਵਜੇ ਮੈਂ ਪੁਲਿਸ ਨੂੰ ਬੁਲਾਇਆ ਕਿ ਇੱਦਾਂ ਦੇ ਹਰਕਤ ਹੋਈ ਹੈ।
ਸਾਰੀ ਘਟਨਾ ਦੱਸ ਦਿਓ।
ਜੀ, ਸਾਰੀ ਘਟਨਾ ਤੁਸੀਂ ਦੇਖੀ ਹੈ, ਪਤਾ ਹੀ ਹੈ, ਉਹ ਦਿੱਲੀ ਤੋਂ ਆਏ ਸੀ।
ਪਤਾ ਹੀ ਹੈ।
ਔਰ ਮੈਂ I am not in a state now। ਮੈਂ 2 ਘੰਟੇ, 3 ਘੰਟੇ ਦੀ ਤੇ ਬੈਠੀ ਹੋਈ ਹਾਂ। ਤੇ ਕਦੇ ਕਿਸੇ ਨੂੰ ਮਿਲਣਾ, ਕਦੇ ਕਿਸੇ ਨੂੰ। ਪੁਲਿਸ ਸਾਰੀ ਹੀ ਮੈਨੂੰ SSP ਸਾਹਿਬ ਨੇ ਜਿੱਦਾਂ ਪਟਿਆਲੇ ਹੈਰੈਸਮੈਂਟ ਹੋਈ ਹੈ, I just ਵਿਸ਼ ਕਿ ਮੈਨੂੰ ਇੱਥੇ ਹੈਰੈਸਮੈਂਟ ਨਾ ਹੋਏ। ਮੈਨੂੰ ਮਿਲਣ, ਮੇਰੀ ਸੁਣਵਾਈ ਤੇ ਕਰੋ, ਮੈਨੂੰ ਦੇਖੋ ਤੇ ਸਹੀ। ਮੇਰੇ ਕੋਲ ਜੋ ਰਿਕਾਰਡਸ ਹਨ, ਮੈਂ ਜੀ SSP ਸਾਹਿਬ ਨੂੰ ਸਾਰੀ ਵੀਡੀਓਜ਼ ਦਿਖਾਈਆਂ ਉਹਨਾਂ ਦੀ ਮਾਫੀਨਾਮੇ ਦੀ। ਉਹ ਵੀਡੀਓਜ਼ ਦੇਖਣ ਤੋਂ ਬਾਅਦ ਵੀ SSP ਸਾਹਿਬ ਇੱਦਾਂ ਦੀ ਗੇਮ ਖੇਡ ਗਏ ਮੇਰੇ ਨਾਲ ਕਿ FIR ਉਹਨਾਂ ਨੇ ਓਪਨ ਢਾਬੇ ਦੇ ਨਾਮ ਕਰ ਦਿੱਤੀ। ਔਰ ਕਿਉਂ ਕਰ ਦਿੱਤੀ? ਕਿਉਂ ਔਰ ਮੇਰਾ ਹਸਬੈਂਡ ਇੱਕ ਕਰਨਲ ਸਾਹਿਬ ਹੈ ਜਿਹੜੇ SSP rank ਦੇ ਨੇ, ਉਹਨਾਂ ਦਾ ਨਾਮ ਟੀਵੀ ਤੇ ਲੈਂਦੇ ਹੋਏ ਨਹੀਂ ਕਿਹਾ ਕਿ ਕਰਨਲ ਬੋਲਣਾ ਸੀ, ਫਿਰ ਤੇ ਇੱਦਾਂ ਕਹਿਣਾ ਸੀ ਨਾ, ਸਾਡੇ ਪੁਲਿਸ ਵਾਲਿਆਂ ਨੇ ਕੁਛ ਮਾਰਪੀਟ ਹੋਈ ਹੈ ਆਰਮੀ ਅਫਸਰ ਨਾਲ ਤੇ ਲੜਾਈ ਹੋਈ ਹੈ ਤੇ ਅਸੀਂ ਇਹ ਕਾਰਵਾਈ ਸਸਪੈਂਡ ਕੀਤਾ ਹੈ। ਜਦੋਂ ਮੇਰੇ ਹਸਬੈਂਡ ਦਾ ਨਾਮ ਕਰਨਲ PS ਬਾਠ ਔਰ ਅੰਗਦ ਸਿੰਘ ਬਾਠ ਬੋਲ ਸਕਦੇ ਹਨ ਤੇ ਆਪਣੇ 12 ਜੂਨੀਅਰ ਅਫਸਰ ਦਾ ਨਾਮ ਨਹੀਂ ਲੈ ਸਕਦੇ ਹੋ? ਕਿਉਂ ਛੁਪਾਇਆ ਜਾ ਰਿਹਾ ਉਹ ਜੂਨੀਅਰ ਅਫਸਰ ਦਾ ਨਾਮ? ਮੈਨੂੰ ਅਜੇ ਤੱਕ ਇਹ ਨਹੀਂ ਪਤਾ, ਮੇਰੇ ਹਸਬੈਂਡ ਨੂੰ 12 ਜਣਿਆਂ ਨੇ ਮਾਰਿਆ, ਸਹੀ ਬੰਦੇ ਨੂੰ ਸਸਪੈਂਡ ਕੀਤਾ ਹੈ ਜਾਂ ਨਹੀਂ। ਕਿਆ ਮੇਰਾ ਰਾਈਟ ਨਹੀਂ ਹੈ ਜਾਣਨਾ ਕਿ ਮੇਰੇ ਬੰਦਿਆਂ ਨੂੰ, ਜਿਸ ਨੇ ਮੇਰੇ ਹਸਬੈਂਡ ਨੂੰ ਮਾਰਿਆ, ਮੇਰੇ ਬੇਟੇ ਨੂੰ ਮਾਰਿਆ, ਤੇ ਉਸ ਦਾ ਨਾਮ ਜਾਣਨਾ ਕਿ ਸਹੀ ਬੰਦੇ ਨੂੰ ਸਸਪੈਂਡ ਤੇ ਕੀਤਾ ਹੈ? ਮੈਨੂੰ ਕੀ ਪਤਾ ਕਿਸ ਨੂੰ ਸਸਪੈਂਡ ਕੀਤਾ ਹੈ।
ਤੇ ਹੋਈ ਹੈ?
ਜੀ, FIR ਤੇ ਸਾਡੀ FIR open FIR ਕਰ ਦਿੱਤੀ ਹੈ। ਜੋ FIR ਹੈ, ਉਸ ਦੇ ਵਿੱਚ ਲਿਖਿਆ ਕਿ ਮੇਰੇ ਹਸਬੈਂਡ ਔਰ ਮੇਰਾ ਬੇਟਾ ਡਰਿੰਕ ਕਰ ਰਹੇ ਸੀ। ਬਈ, ਮੈਗੀ ਖਾਂਦੇ ਹੋਏ ਇਹ ਕਰਨਲ ਸਾਹਿਬ ਜਿਹੜਾ SSP rank ਤੋਂ ਵੀ ਉੱਪਰ ਹੈ, ਉਹ ਢਾਬੇ ਦੇ ਬਾਹਰ ਦਾ ਦਾਰੂ ਪੀਏਗਾ?
ਮੈਡੀਕਲ ਰਿਪੋਰਟ ਹੈਗੀ।
ਮੈਡੀਕਲ ਰਿਪੋਰਟ ਹੈਗੀ ਹੈ ਜਿਸ ਵਿੱਚ ਕਿਹਾ ਹੈ no alcohol this thing found ਕਰਕੇ। ਉਹ ਤੁਹਾਨੂੰ ਵੀਡੀਓ ਤੇ ਤੁਹਾਨੂੰ ਸਰ ਰਿਪੋਰਟ ਭੇਜ ਦਾਂਗੇ, ਉਹ ਵੈਸੇ ਵੀ ਵਾਇਰਲ ਹੋ ਰੱਖੀ ਹੈ। ਉਸ ਤੋਂ ਬਾਵਜੂਦ ਵੀ ਉਹ FIR ਦੇ ਉੱਪਰ ਬੇਸਿਸ ਤੇ ਇਨਕੁਆਇਰੀ ਕੀ ਹੋਏਗੀ ਜੀ? ਉਹ ਤੇ ਕੱਲ੍ਹ ਢਾਬੇ ਵਾਲੇ ਨੂੰ ਤੇ ਉਸਨੇ ਢਾਬੇ ਵਾਲੇ ਨੇ, ਔਰ ਉਹੀਓ ਢਾਬਾ ਵਾਲਾ ਹੈ ਜਿਸਨੇ ਹਰ ਇੱਕ ਪੁਲਿਸ ਵਾਲੇ ਨੂੰ ਆਈਡੈਂਟੀਫਾਈ ਕਰਕੇ ਮੈਨੂੰ ਦੱਸਿਆ ਸੀ ਕਿ ਇਹ ਇਹ ਵੇ, ਇਹ ਵੇ, ਇਹ ਵੇ, ਇਹ ਆਫੀਸਰ ਹੈ। ਉਸ ਤੋਂ ਬਾਅਦ ਉਹਨਾਂ ਨੇ ਹੀ ਮੈਨੂੰ ਵੀਡੀਓ ਦਿਖਾਈ ਕਿ ਸਵੇਰੇ DIG ਸਾਹਿਬ ਨੇ, ਮਨਦੀਪ ਸਾਹਿਬ ਨੇ ਇਹਨਾਂ ਨੂੰ ਅਵਾਰਡ ਦਿੱਤਾ ਸੀ। ਇਹ ਉਹੀਓ ਬੰਦੇ ਨੇ ਸਾਰੇ ਮੈਡਮ, ਇਹ ਇਹਨਾਂ ਨੂੰ ਅਵਾਰਡ ਮਿਲਿਆ ਹੋਇਆ ਤੇ ਇਹਨਾਂ ਨੂੰ ਭੂਤ ਸਵਾਰ ਹੋਇਆ ਹੋਇਆ ਤੇ ਤਾਂ ਇਹ ਕੁੱਟਦੇ ਫਿਰਦੇ ਨੇ ਸਵੇਰੇ। ਤਾਂ ਹੀ ਤੇ ਉਹਨਾਂ ਨੇ ਮੇਰੇ ਹਸਬੈਂਡ ਨੂੰ ਵੀ ਆਖਿਆ ਕਿ ਇੱਕ ਐਨਕਾਊਂਟਰ ਕਰਕੇ ਆਏ ਆ, ਬਚ ਗਿਆ ਤੇ ਸਵੇਰੇ ਆ ਕੇ I card. ਮੈਨੂੰ ਤਿੰਨ ਚੀਜ਼ਾਂ ਲਈ ਜਸਟਿਸ ਚਾਹੀਦਾ। ਇੱਕ, ਪਹਿਲੀ ਗੱਲ, ਮੇਰੇ ਹਸਬੈਂਡ ਦਾ ਸਟੇਟਮੈਂਟ ਲਿੱਤਾ ਗਿਆ ਸੀ ਸਭ ਤੋਂ ਪਹਿਲੇ, ਉਹਨਾਂ ਦੇ ਨਾਮ ਤੇ FIR ਹੋਣੀ ਚਾਹੀਦੀ ਹੈ। ਸਾਰੇ 12 ਦੇ 12 ਬੰਦਿਆਂ ਦਾ ਨਾਮ FIR 'ਚ ਹੋਣੀ ਚਾਹੀਦੀ ਹੈ। 12 ਦੇ 12 ਬੰਦੇ ਅਰੈਸਟ ਹੋਣੇ ਚਾਹੀਦੇ ਹਨ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏ। ਇਨਵੈਸਟੀਗੇਸ਼ਨ ਤੇ ਅਗਰ ਮੇਰਾ ਹਸਬੈਂਡ ਔਰ ਮੇਰਾ ਪ੍ਰੂਫ ਦੇ ਦੇਣ ਕਿ ਮੇਰਾ ਹਸਬੈਂਡ ਔਰ ਬੇਟਾ ਗਲਤ ਹੈ, ਮੈਂ ਉਹਨਾਂ ਨੂੰ ਆਪੇ ਅਦਾਲਤ ਤੇ ਜਾ ਕੇ ਪੁਲਿਸ ਸਟੇਸ਼ਨ ਹਵਾਲੇ ਕਰਕੇ ਆਉਂਗੀ। ਇਹ ਮੇਰਾ ਵਾਅਦਾ ਹੈ। ਔਰ ਦੂਜੀ ਗੱਲ, ਸਾਰੀ ਵੀਡੀਓ ਰਿਕਾਰਡਿੰਗਸ ਹਨ, ਸਾਰੇ ਪ੍ਰੂਫ ਹੋਣ ਤੋਂ ਬਾਅਦ, ਐਸਐਸਪੀ ਸਾਹਿਬ ਨੂੰ ਦਿਖਾਉਣ ਤੋਂ ਬਾਅਦ ਵੀ ਐਸਐਸਪੀ ਸਾਹਿਬ ਆਪਣੇ ਇਹ 12 ਜੂਨੀਅਰ ਅਫਸਰਸ ਤੋਂ ਕਿਸ ਲਈ ਡਰ ਰਹੇ? ਵਾਈ ਉਹਨਾਂ ਦੇ ਨਾਮ ਕਿਉਂ ਨਹੀਂ ਕਹਿ ਰਹੇ? ਸਾਨੂੰ ਕੀ ਪਤਾ ਕਿਹੜੇ 12 ਅਫਸਰਸ ਦੇ ਲਈ ਇਹਨਾਂ ਨੇ ਸਸਪੈਂਸ਼ਨ ਕੀਤੀ ਹੈ। ਕੱਲ ਕਹਿ ਦੇਣਗੇ, ਕੋਈ ਵੀ ਬੰਦਾ ਖੜਾ ਕਰ ਦੇਣਗੇ, ਸਸਪੈਂਸ਼ਨ ਹੋ ਗਿਆ। ਕਿਉਂ ਨਹੀਂ ਬੁਲਾਇਆ ਗਿਆ ਕਿ ਇਹ 12 ਬੰਦੇ ਹੈ ਸੀ? ਕਰਨਲ ਸਾਹਿਬ, ਐਸਐਸਪੀ ਸਾਹਿਬ ਤੋਂ ਸੀਨੀਅਰ ਹੈਗੇ ਨੇ ਉਹ, ਕਿਉਂ ਨਹੀਂ ਬੁਲਾਇਆ ਕਿ ਸਾਹਿਬ ਇਹੀਓ ਬੰਦੇ ਸੀ ਜਾਂ ਨਹੀਂ? ਕੀ ਪਤਾ ਉਸ ਵਿੱਚ 8 ਬੰਦੇ ਹੀ ਸੀਗੇ ਜਾਂ 9 ਬੰਦੇ ਹੀ ਸੀਗੇ, ਸਾਨੂੰ ਕੀ ਪਤਾ? ਅਸੀਂ ਤੇ 8-9 ਬੰਦੇ ਹੀ ਦੇਖੇ ਸੀਗੇ। ਕਮ ਸੇ ਕਮ ਬੰਦਿਆਂ ਦੀ ਜਾਂਚ ਤੇ ਕਰਾਉਣ ਕਿਹੜੇ ਕਿਹੜੇ ਬੰਦੇ ਸੀ। ਔਰ ਐਫਆਈਆਰ ਕਰ ਤੁਸੀਂ ਸਸਪੈਂਡ ਕਰ ਦਿੱਤਾ ਕਿਉਂਕਿ ਤੁਹਾਨੂੰ ਆਰਮੀ ਤੋਂ ਪ੍ਰੈਸ਼ਰ ਪਿਆ। ਓਨਲੀ ਆਫਟਰ ਆਰਮੀ ਤੋਂ। ਮੈਨੂੰ ਇੰਨਾ ਪਟਿਆਲਾ ਪੁਲਿਸ ਨੇ ਹੈਰੈਸ ਕੀਤਾ ਹੈ, 48 ਆਵਰਸ ਮੈਨੂੰ ਹੈਰੈਸਮੈਂਟ ਕੀਤੀ ਹੈ ਉਹਨਾਂ ਨੇ। ਉਸ ਤੋਂ ਬਾਅਦ ਜਾ ਕੇ ਅਜੇ ਵੀ ਮੈਨੂੰ ਅਨਿਆਏ ਨਹੀਂ ਮਿਲ ਰਿਹਾ। ਹੁਣ ਐਫਆਈਆਰ ਜੀ ਹਵਾ ਦੀ ਐਫਆਈਆਰ ਹੈ, ਕਿਉਂਕਿ ਉਹ ਢਾਬੇ ਵਾਲੇ ਨੇ ਉਸੇ ਦਿਨ ਮੈਨੂੰ ਕਿਹਾ ਸੀ, ਮੈਡਮ ਜਿਹੜੀ ਚੀਜ਼ ਲੈ ਜਾਣੀ ਆ ਹੁਣੇ ਲੈ ਜਾਇਓ, ਕਿਉਂਕਿ ਕੱਲ ਤੋਂ ਮੈਨੂੰ ਪ੍ਰੈਸ਼ਰ ਪੈ ਜਾਏਗਾ। ਉਹੀਓ ਗੱਲ ਹੋਈ ਉਸੇ ਕੋਲੋਂ ਜਦੋਂ ਉਹ ਢਾਬਾ ਵਾਲਾ ਕਹਿ ਰਿਹਾ ਕਿ ਉਸਨੂੰ ਪਤਾ ਨਹੀਂ, ਉਹ ਬੰਦੇ ਨਾ ਪੁਲਿਸ ਸਿਵਲ ਕੱਪੜੇ ਚ ਆਏ ਸੀ, ਪੁਲਿਸ ਸੀਗੀ। ਤੇ ਮੈਨੂੰ ਇਹ ਦੱਸੋ, ਪਟਿਆਲਾ ਐਸਐਚਓ, ਪਟਿਆਲਾ ਸਮਾਣਾ, ਜਿਹੜੇ ਉੱਥੇ ਹੀ ਰਹਿੰਦੇ ਨੇ ਚਾਰ ਪੁਲਿਸ ਵਾਲੇ ਆ, ਪੂਰੇ ਪਟਿਆਲੇ ਐਵਰੀਬਾਡੀ ਨੋਜ਼ them, ਤੇ ਉਹ ਢਾਬੇ ਵਾਲੇ ਨੂੰ ਪਤਾ ਨਹੀਂ ਸੀ ਕਿ ਉਹ ਕਿਹੜੇ ਅਫਸਰ ਹਨ? ਤੁਹਾਨੂੰ ਲੱਗਦਾ ਕਿ ਇਹ ਢਾਬਾ ਵਾਲਾ ਸਰਕਾਰੀ ਗੱਡੀ 'ਚ ਆਏ ਹਨ?
ਆਏ ਵੀ ਉਹ ਸਰਕਾਰੀ ਗੱਡੀ 'ਚ ਆਏ।
ਤੇ ਮੈਂ ਇੱਕ ਸਰਕਾਰੀ ਗੱਡੀ ਇੱਕ, ਮੈਨੂੰ ਇਹ ਦੱਸੋ ਕਿਹੜੇ ਐਸਐਚਓਜ਼ ਜਾਂ ਐਸਆਈਆਂ ਕੋਲ ਫੋਰਚੂਨਰ ਤੇ ਐਂਡੇਵਰ ਹੁੰਦੀਆਂ? ਕੀ ਕਮਾ ਰਹੇ ਨੇ ਜੀ? ਅੱਜ ਅਸੀਂ ਕਰਨਲ ਸਾਹਿਬ ਹੋ ਕੇ, ਮੇਰੇ ਤੇ ਫਾਦਰ ਇਨ ਲਾ ਨੇ, ਅਸੀਂ ਮਤਲਬ ਮੈਨੂੰ ਇਹ ਦੱਸੋ ਕਿ ਕਿਹੜੇ ਐਸਐਚਓ ਕੋਲ ਐਂਡੇਵਰ ਔਰ ਫੋਰਚੂਨਰ ਹੈ?
ਕਿੰਨੀਆਂ ਗੱਡੀਆਂ ਤੇ ਆਏ ਸੀ?
ਇੱਕ ਗੱਡੀ ਪੁਲਿਸ ਵਾਲੀ ਸੀ, ਉਸ ਤੋਂ ਬਾਅਦ ਦੂਜੀ ਗੱਡੀ ਸਕਾਰਪੀਓ ਸੀ ਐਨ ਹੋਰ ਫਿਰ ਇੱਕ ਫੋਰਚੂਨਰ ਸੀ। ਹੋਰ ਇਹਨਾਂ ਕੋਲ ਇੱਕ ਹੋਰ ਉਹ ਐਂਡੇਵਰ ਵੀ ਆ, ਉਹ ਪਿੱਛੇ ਸੀਗੀ ਕਿਤੇ। ਇਹਨਾਂ ਨੇ ਇੰਨੀ ਪਟਿਆਲਾ ਅੱਤੀ ਚੁੱਕੀ ਹੋਈ ਹੈ। ਕੱਲ ਇੱਕ ਲੇਡੀ ਆਈ ਸੀਗੀ, ਮਿਸ ਬਾਟ, ਉਹਨਾਂ ਦਾ 5 ਸਾਲ ਪਹਿਲੇ ਉਹਨਾਂ ਨੇ, ਤੁਸੀਂ ਦੇਖਿਆ ਹੋਣਾ ਮੀਡੀਆ 'ਚ, ਉਹਨਾਂ ਨੇ ਰੋਂਦੇ ਹੋਏ ਕਿਹਾ ਕਿ ਪਹਿਲੇ ਵੀ ਸਾਨੂੰ ਇਸੀ ਸਾਲ ਦੇ ਅੰਦਰ ਇਹ ਚੌਥਾ ਕੇਸ ਹੈ ਜਿਹੜਾ ਉਹਨਾਂ ਦਾ ਕੰਪਰੋਮਾਈਜ਼ ਕਰਕੇ ਐਸਐਸਪੀ ਸਾਹਿਬ ਉਹਨਾਂ ਨੂੰ ਮਾਫੀ ਦਵਾ ਰਹੇ। ਐਸਐਸਪੀ ਸਾਹਿਬ ਦਾ ਕੀ ਉਹ ਹੈਗਾ ਕਿ ਚਾਰ ਜਿਹੜੇ ਗਲਤ, ਜਿਹੜੇ ਪੰਜਾਬ ਵਿੱਚ ਆਤੰਕਵਾਦ ਫੈਲਾ ਰਹੇ ਨੇ। ਅੱਜ ਮੇਰੇ ਬੱਚਿਆਂ ਨੂੰ ਡੰਡੇ, ਅੱਜ ਅਗਰ ਮੈਂ ਇਹਨਾਂ ਨੂੰ ਚਾਰਾਂ ਨੂੰ ਤੁਸੀਂ ਸਜ਼ਾ ਨਹੀਂ ਦਿੱਤੀ ਨਾ, ਇਹ ਅੱਜ ਡੰਡੇ ਮਾਰਨ, ਕੱਲ੍ਹ ਇਹ ਗੋਲੀਆਂ ਮਾਰਨਗੇ। ਪੰਜਾਬ ਤੇ ਉਹੀਓ ਜੋ ਰਾਇਟਸ ਹੋਏ ਸੀ, ਫਿਰ ਉਹੀਓ ਹਾਲ ਹੋ ਜਾਣਾ ਹੈ ਕਿ ਇਹ ਕੋਈ ਵੀ ਬੰਦਾ ਕਿਸੇ ਨੂੰ ਵੀ ਗੋਲੀ ਮਾਰ ਕੇ ਚਲਾ ਜਾਏਗਾ। ਪੁਲਿਸ ਦੀ ਇੰਨੀ ਦਾਦਾਗਿਰੀ। ਅਸੀਂ ਅੱਜ ਨਾ ਪੁਲਿਸ ਤੋਂ ਗੱਲ ਕਰਦੇ ਡਰਦੇ ਹਾਂ, ਕਿਉਂਕਿ ਪੁਲਿਸ ਸਾਨੂੰ ਸੇਫਟੀ ਦੇਣ ਲਈ ਨਹੀਂ ਹੈ, ਉਲਟਾ ਸਾਨੂੰ ਮਾਰ ਕੁਟਾਈ ਕਰਨ ਲਈ ਹੈ, ਮਾਰ ਕੁਟਾਈ ਤੋਂ ਬਚਾਉਣ ਲਈ ਨਹੀਂ ਹੈ। ਉਸ ਤੋਂ ਬਾਅਦ ਵੀ ਕੋਈ ਵੀ ਸੀਨੀਅਰ ਆਫੀਸ਼ੀਅਲ, ਸਾਡੇ ਆਰਮੀ ਇੰਟਰਵੀਨ ਹੋਈ ਹੈ, ਉਹਨਾਂ ਨੂੰ ਕਹਾਣੀਆਂ ਹੀ ਬਣਾਈ ਜਾ ਰਹੇ ਨੇ, ਕਹਾਣੀਆਂ ਹੀ। 45 ਡੇਜ਼ ਦੀ ਇਨਕੁਆਇਰੀ, ਜਦੋਂ ਸਾਰੇ ਤੁਹਾਡੇ ਕੋਲ ਪ੍ਰੂਫ ਪਏ ਹਨ, ਕਿਉਂ ਨਹੀਂ 3 ਦਿਨ ਤੇ ਇਨਕੁਆਇਰੀ ਖਤਮ ਕਰਦੇ, ਚਾਰ ਬੰਦੇ ਬਿਠਾਉਂਦੇ ਔਰ ਖਤਮ ਕਰਦੇ? And this is only a tactics which SSP Sahib is buying ki just to delay the matter. ਨਾ ਮੈਨੂੰ ਕੋਈ, ਮੈਨੂੰ ਪੁਲਿਸ ਸਟੇਸ਼ਨ ਤੇ ਇਹ ਬੰਦਿਆਂ ਨੇ ਧਮਕੀ ਦਿੱਤੀ ਹੈ, ਮੇਰੇ ਕੋਲ ਵੀਡੀਓ ਹੈ ਜਿਹੜੀ ਵਾਇਰਲ ਵੀ ਹੋਈ ਹੈ। ਉਸ ਤੋਂ ਬਾਅਦ ਐਸਪੀ ਸਾਹਿਬ ਦੇ ਬੰਦਿਆਂ ਦੇ ਸਾਹਮਣੇ, ਪੁਲਿਸ ਇੰਸਪੈਕਟਰ ਦੇ ਸਾਹਮਣੇ ਉਹ ਮੈਨੂੰ ਧਮਕੀ ਦੇ ਕੇ ਜਾਂਦੇ। ਉਸ ਤੋਂ ਬਾਅਦ ਅੱਜ ਵੀ ਮੇਰੇ ਕੋਲ ਪ੍ਰੋਟੈਕਸ਼ਨ ਨਹੀਂ ਹੈ, ਮੈਨੂੰ ਕਿਸੇ ਹੋਰ ਦੀ ਪ੍ਰੋਟੈਕਸ਼ਨ ਲੈ ਕੇ ਚੱਲਣਾ ਪੈ ਰਿਹਾ। ਆਰਮੀ ਨੇ ਮੈਨੂੰ ਪ੍ਰੋਟੈਕਸ਼ਨ ਦਿੱਤੀ ਹੋਈ ਹੈ, ਮੇਰੇ ਹਸਬੰਡ ਆਰਮੀ ਦਾ, ਮਗਰ ਮੇਰੇ ਲਈ ਇੱਕ ਸਿਕਿਉਰਿਟੀ ਇਸ਼ੂ ਹੈ। ਮੈਂ ਇਕੱਲੀ ਰਹਿੰਦੀ ਹਾਂ ਪੰਜਾਬ, ਮੇਰੇ ਫਾਦਰ ਇਨ ਲਾ ਔਰ ਮਦਰ ਇਨ ਲਾ। ਮੇਰੇ ਹਸਬੈਂਡ ਦੀ ਡਿਊਟੀ ਪੰਜਾਬ ਦਿੱਲੀ ਹੈਗੀ ਹੈ। ਤੁਸੀਂ ਮੈਨੂੰ ਇਹ ਦੱਸੋ, ਮੇਰੀ ਕੀ ਸਿਕਿਉਰਿਟੀ ਹੈ? ਅੱਜ ਮੈਂ ਆਈ ਹਾਂ, ਇੱਥੇ ਖੜੀ ਹੋਈ ਹਾਂ, ਇੱਕ ਬੰਦੇ ਨੂੰ ਵੇਟ ਕਰ ਰਹੇ ਹਾਂ, ਮੈਸੇਜ ਵੀ ਪਾਸ ਕੀਤਾ ਕਿ ਅਸੀਂ ਬਾਹਰ ਬੈਠੇ ਹਾਂ, ਮਗਰ ਸਾਨੂੰ ਉਹਨਾਂ ਨੂੰ ਕਿਤੇ ਜਾਣਾ ਪੈ ਗਿਆ। He had to go somewhere. ਉਹਨਾਂ ਨੂੰ ਅਰਜੈਂਟ ਕੰਮ, ਉਹਨਾਂ ਨੇ ਕਿਹਾ ਸੀ, ਉਹਨਾਂ ਨੇ ਕਿਹਾ ਸੀ ਬੈਠੋ, ਵੇਟ ਕਰੋ ਤੇ ਮੈਂ ਮਿਲਦਾ, ਮਗਰ ਉਹਨਾਂ ਨੇ ਕਿਹਾ ਕਿ ਹੁਣ ਸਾਨੂੰ ਮੈਸੇਜ ਆਇਆ ਕਿ ਉਹਨਾਂ ਨੂੰ ਕਿਤੇ ਅਰਜੈਂਟ ਜਾਣਾ ਪੈ ਗਿਆ ਤੇ ਉਹ ਚਲੇ ਗਏ।
ਅਸੀਂ ਕੱਲ ਫੇਰ ਆਵਾਂਗੇ।
ਅਸੀਂ ਕੱਲ੍ਹ ਫੇਰ ਆਵਾਂਗੇ।